ਰਾਜਵੀਰ ਜਵੰਦੇ ਦਾ ਇਸ ਦੁਨੀਆ ਤੋਂ ਚਲਾ ਜਾਣਾ ਬਹੁਤ ਹੀ ਦੁੱਖ ਵਾਲੀ ਗੱਲ ਹੈ ਤੇ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ। ਰਾਜਵੀਰ ਜਵੰਦੇ ਦੇ ਨਾਲ ਜਿਹੜੀ ਘਟਨਾ ਹੋਈ ਹੈ, ਉਸਨੇ ਪੰਜਾਬੀਆਂ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਦੁਖੀ ਹੈ ਤੇ ਦੁਖੀ ਦਿਲ ਦੇ ਨਾਲ ਕਮੈਂਟਾਂ ਦੇ ਵਿੱਚ ਆਪਣੀਆਂ ਭਾਵਨਾਵਾਂ ਪ੍ਰਗਟ ਕਰ ਰਿਹਾ ਹੈ, ਪਰ ਕੋਈ ਵੀ ਇਹ ਗੱਲ ਨਹੀਂ ਕਰਦਾ ਕਿ ਇਸ ਹਾਦਸੇ ਦਾ ਸਹੀ ਕਾਰਨ ਕੀ ਹੈ। ਕੀ ਇਹ ਰੋਡ ਐਕਸੀਡੈਂਟ ਟਲ ਨਹੀਂ ਸੀ ਸਕਦਾ? ਬਿਲਕੁਲ ਟਲ ਸਕਦਾ ਸੀ, ਜੇਕਰ ਸਮੇਂ ਦੀਆਂ ਸਰਕਾਰਾਂ ਅਵਾਰਾ ਪਸ਼ੂਆਂ ਦਾ ਕੋਈ ਪੱਕਾ ਹੱਲ ਕਰ ਦਿੰਦੀਆਂ। ਹਰ ਰੋਜ਼ ਅਵਾਰਾ ਪਸ਼ੂ ਲੋਕਾਂ ਦੀ ਜਾਨ ਲੈ ਰਹੇ ਨੇ। ਰਾਜਵੀਰ ਜਵੰਦਾ ਇੱਕ ਮਸ਼ਹੂਰ ਕਲਾਕਾਰ ਸੀ, ਇਸ ਦੇ ਲਈ ਇਹ ਖਬਰ ਪੂਰੇ ਭਾਰਤ ਦੇ ਵਿੱਚ ਤੇਜ਼ੀ ਦੇ ਨਾਲ ਫੈਲ ਗਈ। ਪਰ ਸੋਚੋ, ਹਰ ਰੋਜ਼ ਕਿੰਨੇ ਘਰਾਂ ਦੇ ਚਿਰਾਗ ਬੁਝ ਰਹੇ ਨੇ, ਕਿੰਨੇ ਮਾਸੂਮ ਬੱਚੇ ਅਨਾਥ ਹੋ ਰਹੇ ਨੇ। ਬੇਸ਼ੱਕ ਸਰਕਾਰਾਂ ਹੋਰ ਬਹੁਤ ਕੰਮ ਕਰਦੀਆਂ, ਪਰ ਅਵਾਰਾ ਪਸ਼ੂਆਂ ਦੀ ਸਮੱਸਿਆ ਵੱਲ ਕਦੇ ਵੀ ਧਿਆਨ ਨਹੀਂ ਦਿੱਤਾ ਗਿਆ। ਜਦੋਂ ਕਿਸੇ ਘਰ ਦਾ ਚਿਰਾਗ ਬੁਝਦਾ ਹੈ, ਕਿਸੇ ਮਾਂ ਦਾ ਪੁੱਤ ਇਸ ਦੁਨੀਆ ਤੋਂ ਜਾਂਦਾ ਹੈ, ਕਿਸੇ ਬੱਚੇ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਂਦਾ ਹੈ, ਉਸ ਦੁੱਖ ਦਾ ਭਾਰ ਪਰਿਵਾਰ ਤੇ ਦੋਸਤਾਂ ਤੇ ਤੇ ਰਿਸ਼ਤੇਦਾਰਾਂ ਤੱਕ ਸੀਮਤ ਰਹਿ ਜਾਂਦਾ ਹੈ। ਕਾਸ਼ ਜੇਕਰ ਸਰਕਾਰ ਇਸ ਸਮੱਸਿਆ ਤੇ ਕੰਮ ਕਰਦੀ, ਅਵਾਰਾ ਪਸ਼ੂਆਂ ਦਾ ਸਮੇਂ ਸਿਰ ਹੱਲ ਕਰ ਦਿੰਦੀ, ਤਾਂ ਸ਼ਾਇਦ ਰਾਜਵੀਰ ਜਵੰਦਾ ਵੀ ਅੱਜ ਸਾਡੇ ਵਿਚਕਾਰ ਹੁੰਦੇ। ਉਹਨਾਂ ਦੀ ਮੌਤ ਸਿਰਫ ਪਰਿਵਾਰ ਦੇ ਲਈ ਨਹੀਂ, ਪੂਰੇ ਪੰਜਾਬ ਦੇ ਲਈ ਇੱਕ ਨਾ ਪੂਰਾ ਹੋਣ ਵਾਲਾ ਵੱਡਾ ਘਾਟਾ ਹੈ। ਦੋਸਤੋ, ਸਾਰਿਆਂ ਨੂੰ ਇੱਕ ਇਹ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਸਪੋਰਟ ਜ਼ਰੂਰ ਕਰਿਓ, ਤਾਂ ਕਿ ਅਵਾਰਾ ਪਸ਼ੂਆਂ ਦਾ ਕੋਈ ਪੱਕਾ ਹੱਲ ਹੋ ਸਕੇ। ਇਹ ਸਿਰਫ ਇੱਕ ਵਿਅਕਤੀ ਦੀ ਜਾਨ ਦੀ ਗੱਲ ਨਹੀਂ, ਬਲਕਿ ਭਵਿੱਖ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਦੀ ਜਾਨ ਬਚਾਉਣ ਦਾ ਮਸਲਾ ਹੈ। ਪੂਰੇ ਭਾਰਤ ਦੇ ਵਿੱਚ ਅਤੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਜੇ ਸਰਕਾਰ ਚਾਹੇ ਤਾਂ ਮੌਜੂਦਾ ਗਊਸ਼ਾਲਾਵਾਂ ਦਾ ਵਿਸਥਾਰ ਕਰਕੇ ਹਜ਼ਾਰਾਂ ਅਵਾਰਾ ਪਸ਼ੂਆਂ ਨੂੰ ਸਾਂਭਿਆ ਜਾ ਸਕਦਾ ਹੈ, ਲੱਖਾਂ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਦੀਆਂ ਨੇ। ਦੋਸਤੋ, ਆਓ ਖੁੱਲ੍ਹ ਕੇ ਬੋਲੀਏ, ਆਓ ਇਹ ਮੁੱਦਾ ਸਰਕਾਰ ਤੱਕ ਪਹੁੰਚਾਈਏ। ਇਸ ਦੇ ਲਈ ਬਾਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ।